ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? Welcome, ਮੇਰੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਕਈਆਂ ਦੀ ਬਹੁਤ ਜ਼ਿਆਦਾ ਇਹ ਹੁੰਦਾ ਹੈ ਕਿ ਜਦੋਂ ਵੀ ਅਸੀਂ ਨੈਕ ਲਾਉਂਦੇ ਹਾਂ ਕਿ ਸਾਡੇ ਨੈਕ ਲਾਉਣ ਤੋਂ ਬਾਅਦ ਇੱਕ ਤਾਂ ਅੱਛੀ ਤਰ੍ਹਾਂ ਸਫਾਈ ਨਹੀਂ ਆਉਂਦੀ ਜਦੋਂ ਇਸ ਨੂੰ ਫੋਲਡ ਕਰਦੇ ਹਾਂ ਅਸੀਂ ਇਹਨੂੰ ਅੰਦਰ ਬਾਹਰ ਕਮੀਜ਼ 'ਤੇ, ਔਰ ਦੂਸਰਾ ਇਹ ਹੈ ਕਿ ਕਈ ਵਾਰ ਨੈਕ ਕੀ ਹੁੰਦਾ ਹੈ, ਟੇਢਾ ਲੱਗਦਾ ਹੈ। ਉਸ ਦਾ ਕਾਰਨ ਕੀ ਹੈ, ਤੁਹਾਨੂੰ ਮੈਂ ਅੱਜ ਦੱਸਦੀ ਹਾਂ ਆਪਣੇ ਚੈਨਲ 'ਤੇ। ਇਹ ਕਮੀਜ਼ ਦਾ ਫਰੰਟ ਸਾਈਡ, ਠੀਕ ਹੈ। ਫਰੰਟ ਸਾਈਡ ਕੱਟਣ ਤੋਂ ਬਾਅਦ ਇਹਦੇ ਉੱਪਰ ਮੈਂ ਸੈਂਟਰ ਤੇ ਲਗਾ ਰੱਖਿਆ ਇੱਕ ਛੋਟਾ ਜਿਹਾ ਕੱਟ, ਤੇ ਇਹਦੇ ਉੱਪਰ ਪੂਰਾ ਗਲਾ ਤਿਆਰ ਕਰਨ ਤੋਂ ਬਾਅਦ ਇਸ ਨੂੰ ਫੋਲਡ ਕਰਕੇ ਇਸ ਦੇ ਉੱਪਰ ਵੀ ਲਗਾਇਆ ਹੈ ਕੱਟ, ਠੀਕ ਹੈ। ਇਹ ਹੈ ਗਲੇ ਦਾ ਸੈਂਟਰ, ਓਕੇ। ਇਹ ਕਮੀਜ਼ ਦਾ ਸੈਂਟਰ, ਠੀਕ ਹੈ। ਜਦੋਂ ਵੀ ਨੈਕ ਉੱਪਰ ਅਸੀਂ ਲਗਾਉਣਾ ਹੈ ਕਮੀਜ਼ ਦੇ, ਇਹਦਾ ਸੈਂਟਰ ਤੇ ਤੁਹਾਡਾ ਜੋ ਵੀ ਨੈਕ ਤਿਆਰ ਕਰ ਰੱਖਿਆ ਤੁਸੀਂ, ਉਹਦਾ ਸੈਂਟਰ ਬਿਲਕੁਲ ਬਰਾਬਰ ਹੋਣਾ ਚਾਹੀਦਾ। ਠੀਕ ਹੈ। ਹੁਣ ਜੋ ਵੀ ਕਮੀਜ਼ ਦੇ ਸੈਂਟਰ ਦੀ ਲਾਈਨ ਸੀ ਤੇ ਗਲੇ ਦੀ ਸੈਂਟਰ ਦੀ ਲਾਈਨ ਸੀ, ਇਹਨੂੰ ਤੁਸੀਂ ਬਿਲਕੁਲ ਬਰਾਬਰ ਰੱਖੋਗੇ। ਹੁਣ ਅਸੀਂ ਇੱਕ ਪੈਰ ਦਾ ਮਾਰਜਨ ਛੱਡ ਕੇ ਇਸ ਨੂੰ ਪੂਰੀ ਤਰ੍ਹਾਂ ਸਿਲਾਈ ਲਗਾ ਕੇ, ਬਾਅਦ ਵਿੱਚ ਕਟਿੰਗ ਕਰਨ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਕੇ ਅਸੀਂ ਫਿਰ ਇਸ ਨੂੰ ਅੰਦਰ ਫੋਲਡ ਕਰਾਂਗੇ। ਫਿਰ ਕਦੀ ਵੀ ਗਲੇ ਦੇ ਵਿੱਚ ਕੱਪੜੇ 'ਚ ਵੱਟ ਨਹੀਂ ਆਏਗਾ ਤੇ ਗਲਾ ਤੁਹਾਡਾ ਟੇਢਾ ਨਹੀਂ ਲੱਗੇਗਾ, ਠੀਕ ਹੈ। ਪਹਿਲਾਂ ਕੀ ਕਰਦੇ ਨੇ ਕਿ ਜਾਂ ਤਾਂ ਇਹਦੇ ਉੱਪਰ ਪਿੰਨ ਲਗਾ ਲੈਂਦੇ ਨੇ, ਬਟ ਮੈਂ ਪਿੰਨ ਨਹੀਂ ਲਗਾਉਂਦੀ, ਮੈਂ ਵੈਸੇ ਹੀ ਗਲਾ ਲਗਾ ਦਿੰਦੀ ਹਾਂ। ਬਹੁਤ ਸਹੀ ਤਰੀਕੇ ਨਾਲ ਜੁੜਦਾ। ਅਗਰ ਫਿਰ ਵੀ ਤੁਸੀਂ ਨਹੀਂ ਲਗਾ ਸਕਦੇ ਤਾਂ ਇਹਦੇ ਵਿੱਚ ਸੈਂਟਰ 'ਚ ਲਾਈਨ ਲਗਾ ਸਕਦੇ ਹੋ ਪਹਿਲੇ ਇੱਕ ਸਿਲਾਈ ਲਗਾਉਣ ਤੋਂ ਬਾਅਦ। ਠੀਕ ਹੈ। ਹੁਣ ਕੀ ਹੈ, ਹੁਣ ਇੱਕ ਪੈਰ ਦਾ ਮਾਰਜਨ ਰੱਖ ਕੇ ਤੁਸੀਂ ਬਿਲਕੁਲ ਬੁਕਰਮ ਦੇ ਨਾਲ ਨਾਲ ਹੀ ਲਗਾਣੀ ਹੈ ਸਿਲਾਈ।
ਹਲਕਾ ਜਿਹਾ ਇਹਨੂੰ, ਜਿਵੇਂ ਕਮੀਜ਼ ਦੀ ਗੋਲਾਈ ਹੈ, ਤੁਸੀਂ ਮਸ਼ੀਨ ਨੂੰ ਵੀ ਹਲਕਾ ਹਲਕਾ ਘੁਮਾ ਲੈਣਾ। ਜਿੱਥੋਂ ਅਸੀਂ ਸਿਲਾਈ ਸਟਾਰਟ ਕੀਤੀ ਸੀ, ਬਿਲਕੁਲ ਉਹਦੇ ਉੱਪਰ ਲਿਆ ਕੇ ਸਿਲਾਈ ਬੰਦ ਕਰ ਦੇਣੀ ਹੈ। ਠੀਕ ਹੈ, ਹੁਣ ਇੱਕ ਪੈਰ ਦਾ ਮਾਰਜਨ ਰੱਖ ਕੇ ਤੁਸੀਂ ਇਸ ਦੀ ਕਟਿੰਗ ਕਰੋਗੇ ਬਹੁਤ ਧਿਆਨ ਨਾਲ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਬਿਲਕੁਲ ਨਾਲ ਕਟਿੰਗ ਕਰ ਦਿੰਦੇ ਹਾਂ, ਤਾਂ ਸਿਲਾਈ ਕੀ ਹੈ, ਸਿਲਾਈ ਨਿਕਲ ਜਾਂਦੀ ਹੈ ਵਿੱਚੋਂ, ਫਿਰ ਫਿਨਿਸ਼ਿੰਗ ਨਹੀਂ ਆਉਂਦੀ ਕੱਪੜੇ 'ਚ। ਹੁਣ ਛੋਟੇ, ਬਿਲਕੁਲ ਛੋਟੇ ਛੋਟੇ, ਬਹੁਤ ਹੀ ਧਿਆਨ ਨਾਲ ਧਿਆਨ ਰੱਖਣਾ ਹੈ ਕਿ ਨੀਚੇ ਵਾਲਾ ਕੱਪੜਾ ਨਾ ਕੱਟ ਹੋ ਜਾਏ। ਠੀਕ ਹੈ, ਉਸ ਤੋਂ ਬਾਅਦ ਇਹ ਦੇਖੋ, ਬਿਲਕੁਲ ਇਹਨੂੰ ਐਸੇ ਕਰਕੇ ਫੋਲਡ ਕਰ ਲਓ। ਕੱਪੜੇ ਨੂੰ ਤੁਸੀਂ, ਕਮੀਜ਼ ਦੇ ਕੱਪੜੇ ਨੂੰ ਖਿੱਚ ਕੇ ਰੱਖੋਗੇ, ਸਲਵਟ ਨਹੀਂ ਆਏਗੀ ਵਿੱਚ। ਠੀਕ ਹੈ। ਓਕੇ, ਤੁਰਪਾਈ ਕਰਨ ਤੋਂ ਬਾਅਦ ਅਸੀਂ ਇਹ ਵਾਲੀ ਸਿਲਾਈ ਨਿਕਾਲ ਦਾਂਗੇ। Thank you so much.